ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦੇ ਪਿਛਲੇ ਜਨਮ ਦੀ katha। ਸਵਾਮੀ ਰਾਮਾਨੰਦ ਜੀ ਰਘੂ ਦੇ ਮਹਿਲੇ ਵਿੱਚੋਂ ਨਿਕਲੇ ਹੀ ਸਨ ਕਿ ਸਵਾਮੀ ਜੀ ਦਾ ਚੇਲਾ, ਜੋ ਰਵਿਦਾਸ ਜੀ ਨੂੰ ਦੇਖਣ ਵੇਲੇ ਕੋਲ ਖਲੋਤਾ ਸੀ, ਉਹ ਬੋਲਿਆ, ਹੇ ਗੁਰੂਦੇਵ, ਇਹ ਕੀ ਕੌਤਕ ਹੈ? ਸਵਾਮੀ ਰਾਮਾਨੰਦ ਜੀ ਕਹਿੰਦੇ, ਕੈਸਾ ਕੌਤਕ? ਚੇਲਾ ਨੇ ਆਖਿਆ, ਇੱਕ ਤਾਂ ਆਪ ਸਵੇਰੇ ਸਵੇਰੇ ਨੀਚ ਜਾਤੀਆਂ ਦੇ ਮਹਿਲ ਆਏ, ਦੂਸਰਾ ਦੂਸਰਾ ਬਾਲਕ ਨੂੰ ਦੇਖ ਕੇ ਆਪ ਜੀ ਨੇ ਬਚਨ ਕੀਤਾ, ਪੂਰਬਲੇ ਜਨਮ ਦਾ ਫਲ ਹੈ। ਇਸ ਦਾ ਕੀ ਭਾਵ ਅਰਥ ਕੁਛ ਸਮਝ ਨਹੀਂ ਲੱਗੀ। ਰਾਮ ਜੀ ਦਾ ਕੀ ਹੁਕਮ ਹੈ? ਰਾਮਾਨੰਦ ਜੀ ਗੁਸਾਈ ਦਾ ਇਹ ਨਿਯਮ ਸੀ ਕਿ ਉਹ ਆਪਣੇ ਚੇਲਿਆਂ ਨੂੰ ਭੁਲੇਖੇ ਵਿੱਚ ਨਹੀਂ ਸਨ ਰੱਖਦੇ। ਉਹਨਾਂ ਦੇ ਹਰ ਸ਼ੰਕੇ ਨੂੰ ਨਿਵਰਤ ਕਰਦੇ ਸਨ। ਉਹ ਆਪ ਤ੍ਰਿਕਾਲਦਰਸ਼ੀ ਸਨ। ਤ੍ਰਿਕਾਲਦਰਸ਼ੀ ਹੋਣ ਕਰਕੇ ਉਹਨਾਂ ਨੂੰ ਸਾਰਾ ਗਿਆਨ ਸੀ। ਉਹਨਾਂ ਨੇ ਆਪਣੇ ਚੇਲੇ ਨੂੰ ਉੱਤਰ ਦਿੱਤਾ, ਹੇ ਬੇਟਾ, ਇਹ ਜੋ ਬਾਲਕ ਤੱਕਿਆ ਹੈ, ਇਹ ਇੱਕ ਮਹਾਤਮਾ ਤੇ ਭਗਤ ਹੋਏਗਾ। ਪੂਰਬਲੇ ਜਨਮ ਵਿੱਚ ਇਸਨੇ ਇੱਕ ਭੁੱਲ ਕੀਤੀ ਸੀ, ਜਿਸ ਕਰਕੇ ਇਸ ਨੂੰ ਚਮਾਰਾਂ ਦੇ ਘਰ ਜਨਮ ਲੈਣਾ ਪਿਆ। ਜੀਵ ਨੂੰ ਕਰਮ ਦਾ ਫਲ ਜ਼ਰੂਰ ਮਿਲਦਾ ਹੈ। ਚੇਲਾ ਆਖਦਾ ਹੈ, ਮਹਾਰਾਜ, ਇਸਨੇ ਕੈਸੀ ਭੁੱਲ ਕੀਤੀ ਸੀ? ਰਾਮਾਨੰਦ ਜੀ ਨੇ ਕਿਹਾ, ਇਹ ਇੱਕ ਬ੍ਰਹਮਚਾਰੀ ਤੇ ਮੇਰਾ ਚੇਲਾ ਸੀ। ਇਹ ਰਘੂ ਚਮਾਰ ਦੇ ਘਰ ਜਨਮਿਆ ਤੇ ਸਾਲ ਹੋਇਆ ਹੀ ਮਰ ਗਿਆ ਸੀ। ਇਸਦੀ ਕਲਿਆਣ ਹੋਣੀ ਸੀ, ਪਰ ਇਸਦੀ ਇੱਕ ਇੱਛਾ ਤੇ ਦੂਸਰੀ ਭੁੱਲ ਰਹੀ, ਇਸਨੂੰ ਮੁੜ ਜਨਮ ਧਾਰਨ ਕਰਨਾ ਪਿਆ। ਚੇਲਾ ਆਖਦਾ ਹੈ, ਐਸਾ ਹੀ ਤਾਂ ਮੈਂ ਪੁੱਛ ਰਿਹਾ ਹਾਂ ਕਿ ਕਿਉਂ ਜਨਮ ਧਾਰਨ ਕਰਨਾ ਪਿਆ, ਆਖਰ ਉਹ ਕੈਸੀ ਭੁੱਲ ਸੀ? ਰਾਮਾਨੰਦ ਜੀ ਦੱਸਦੇ ਹਨ, ਇਹ ਬ੍ਰਹਮਚਾਰੀ ਭਿੱਖਿਆ ਲੈਣ ਜਾਂਦਾ ਸੀ ਤੇ ਹਰੀ ਨਾਰਾਇਣ ਆਖਦਾ ਸੀ। ਚੁਟਕੀ ਚੁਟਕੀ ਆਟਾ ਲਿਆਉਂਦਾ ਤੇ ਲੰਗਰ ਵਿੱਚ ਪੱਕਦਾ ਸੀ। ਜੋ ਸਾਧੂ ਆਉਂਦਾ, ਉਹ ਭੋਜਨ ਕਰਦਾ। ਅਸਾਂ ਦੇ ਡੇਰੇ ਕੋਲ ਛੋਟੂ ਮੱਲ ਪੋਟੂ ਮੱਲ ਬਾਣੀਆਂ ਦਾ ਘਰ ਸੀ। ਉਹ ਸਾਰੇ ਦੇ ਸਾਰੇ ਬੜੇ ਨੀਚ ਸਨ। ਉਹਨਾਂ ਦਾ ਧੰਦਾ ਠੀਕ ਨਹੀਂ ਸੀ। ਉਹ ਹਰ ਤਰ੍ਹਾਂ ਗਰੀਬਾਂ ਨੂੰ ਲੁੱਟਦੇ ਸਨ। ਉਸਦਾ ਗੰਦਾ ਵਿਵਹਾਰ ਦੇਖ ਲੋਕ ਕੰਨਾਂ 'ਤੇ ਹੱਥ ਰੱਖਦੇ ਸਨ।
ਉਹ ਘੱਟ ਤੋਲਦੇ, ਧੋਖਾ ਕਰਦੇ, ਫਰੇਬ ਨਾਲ ਮਾਲ ਥੋੜ੍ਹਾ ਦਿੰਦੇ ਤੇ ਰਕਮ ਬਹੁਤੀ ਲੈਂਦੇ ਹਨ। ਰਾਮ ਦੀ ਸਹੁੰ, ਪਰਮਾਤਮਾ ਦੀ ਸੁਗੰਧ ਆਖ ਕੇ ਭੋਲੇ ਪੁਰਸ਼ਾਂ ਦੇ ਕੱਪੜੇ ਲਾਹੀ ਤੁਰ ਜਾਂਦੇ ਨੇ। ਪਾਪਾਂ ਨਾਲ ਮਾਇਆ ਬਹੁਤ ਇਕੱਠੀ ਕੀਤੀ ਹੈ। ਜੇ ਕਦੀ ਪੁੰਨ ਦਾਨ ਕਰਦੇ ਵੀ ਹਨ ਤਾਂ ਨਫੇ ਖਾਤਰ ਕਰਦੇ ਨੇ। ਮਾਇਆ ਨਾਗਣੀ ਦੇ ਪੁਜਾਰੀ ਨੇ। ਝੂਠ ਦੇ ਪ੍ਰਭਾਵ ਕਾਰਨ ਇਹਨਾਂ ਦੀ ਬੁੱਧੀ ਮਲੀਨ ਹੋ ਚੁੱਕੀ ਹੈ। ਘਰ ਦੀਆਂ ਇਸਤਰੀਆਂ ਸਤਵੰਤੀਆਂ ਨਹੀਂ ਰਹੀਆਂ, ਉਹ ਪਰ ਪੁਰਸ਼ਾਂ ਨਾਲ ਮੇਲ ਕਰਦੀਆਂ ਹਨ। ਐਸੇ ਮਹਾਪਾਪੀ ਪੁਰਸ਼ਾਂ ਦੇ ਘਰ ਦਾ ਆਇਆ ਸਿੱਧਾ ਖਾ ਕੇ ਸੰਤਾਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਮਨ ਅਸ਼ਾਂਤ ਹੋ ਜਾਂਦਾ ਹੈ। ਪਰਮਾਤਮਾ ਦੇ ਚਰਨ ਕਮਲਾਂ ਨਾਲ ਬਿਰਤੀ ਨਹੀਂ ਸੀ ਜੁੜਦੀ। ਇੱਕ ਦਿਨ ਬਾਰਿਸ਼ ਸੀ, ਸਾਡਾ ਚੇਲਾ ਬ੍ਰਹਮਚਾਰੀ ਸਿੱਧਾ ਮੰਗਣ ਵਾਸਤੇ ਗਿਆ। ਮੰਦਰ ਵਿੱਚੋਂ ਨਿਕਲਦਾ ਹੀ ਬਾਣੀਏ ਦੇ ਘਰ ਮੋਹਰੇ ਜਾ ਕੇ ਪੈਰ ਤਿਲਕਣ ਦੇ ਕਾਰਨ ਡਿੱਗ ਪਿਆ। ਚੰਡਾਲ ਬਾਣੀਏ ਦਾ ਲੜਕਾ ਖਲੋਤਾ ਸੀ। ਉਸ ਨੇ ਬ੍ਰਹਮਚਾਰੀ ਨੂੰ ਉਠਾਇਆ ਤੇ ਅੱਗੇ ਮੰਗਣ ਨਾ ਜਾਣ ਦਿੱਤਾ, ਸਗੋਂ ਆਪਣੇ ਘਰੋਂ ਹੀ ਉਤਨਾ ਸਿੱਧਾ ਦੇ ਦਿੱਤਾ ਜਿਤਨਾ ਡੇਰੇ ਵਾਸਤੇ ਚਾਹੀਦਾ ਸੀ। ਬ੍ਰਹਮਚਾਰੀ ਸਿੱਧਾ ਲੈ ਕੇ ਡੇਰੇ ਆ ਗਿਆ। ਪ੍ਰਸ਼ਾਦ ਤਿਆਰ ਹੋਇਆ। ਜਦੋਂ ਛਕਿਆ ਤਾਂ ਮੇਰੀ ਸੁਰਤ ਰਾਮ ਨਾਲੋਂ ਟੁੱਟ ਗਈ। ਸਰੀਰ ਆਲਸੀ ਹੋ ਗਿਆ, ਨੀਂਦ ਆਉਣ ਲੱਗੀ, ਦਿਲ ਪਾਰੇ ਦੀ ਤਰ੍ਹਾਂ ਡੋਲਣ ਲੱਗਾ। ਉਸ ਵੇਲੇ ਮੈਂ ਬ੍ਰਹਮਚਾਰੀ ਨੂੰ ਸੱਦ ਕੇ ਪੁੱਛਿਆ, ਅੱਜ ਸਿੱਧਾ ਕਿਹੜਿਆਂ ਘਰਾਂ ਵਿੱਚੋਂ ਮੰਗ ਕੇ ਲਿਆਇਆ ਹੈ? ਬ੍ਰਹਮਚਾਰੀ ਨੇ ਉੱਤਰ ਦਿੱਤਾ, ਗੁਰੂ ਜੀ, ਬਹੁਤਿਆਂ ਘਰਾਂ ਵਿੱਚੋਂ ਭਿਕਸ਼ਾ ਨਹੀਂ ਮੰਗੀ, ਸਗੋਂ ਨਾਲ ਦੇ ਬਾਣੀਏ ਦੇ ਘਰੋਂ ਲਿਆਇਆ ਹਾਂ, ਕਿਉਂਕਿ ਉਸਦੇ ਲੜਕੇ ਨੇ ਪ੍ਰਾਰਥਨਾ ਕੀਤੀ ਸੀ। ਦੂਸਰਾ, ਬਾਰਿਸ਼ ਦੀ ਵਜ੍ਹਾ ਕਰਕੇ ਫਿਰਨਾ ਬਹੁਤ ਕਠਿਨ ਸੀ। ਇਹ ਸੁਣ ਕੇ ਸਾਨੂੰ ਕ੍ਰੋਧ ਆ ਗਿਆ। ਅਸਾਂ ਬ੍ਰਹਮਚਾਰੀ ਨੂੰ ਸ਼ਰਾਪ ਦਿੱਤਾ ਕਿ ਜਾ ਨੀਚ, ਤੇਰੀ ਸੁਰਤ ਨੀਵੀਂ ਹੈ, ਤੂੰ ਚਮਾਰਾਂ ਕੋਲੋਂ ਭੈੜੇ ਪੁਰਸ਼ਾਂ ਦੀ ਕਮਾਈ ਦਾ ਸਿੱਧਾ ਅਸਾਂ ਨੂੰ ਛਕਾ ਕੇ ਮਹਾਨ ਪਾਪ ਕੀਤਾ ਹੈ। ਇਸ ਦਾ ਫਲ ਇਹ ਹੋਵੇਗਾ ਕਿ ਤੇਰਾ ਜਨਮ ਚਮਾਰਾਂ ਦੇ ਘਰ ਹੋਵੇਗਾ। ਉਹਨਾਂ ਦੇ ਘਰ ਰਾਮ ਨਾਮ ਦਾ ਸਿਮਰਨ ਕਰਨ ਤੇ ਫਿਰ ਉਧਾਰ ਹੋਵੇਗਾ। ਇਸ ਸਰਾਪ ਦੇ ਦਸਵੇਂ ਦਿਨ ਪਿੱਛੋਂ ਬ੍ਰਹਮਚਾਰੀ ਚਲਾਣਾ ਕਰ ਗਿਆ। ਹੁਣ ਸਾਲ ਬਾਅਦ ਇਸਨੇ ਰਘੂ ਚਮਾਰ ਦੇ ਘਰ ਜਨਮ ਲਿਆ ਹੈ।
ਪਰਮਾਤਮਾ ਨੇ ਅਸਾਂ ਨੂੰ ਸੁਨੇਹਾ ਦਿੱਤਾ ਕਿ ਇਹ ਭਰਮ ਦਾ ਮਾਰਿਆ ਦੁੱਧ ਨਹੀਂ ਪੀਂਦਾ, ਇਸ ਵਾਸਤੇ ਕਿ ਅੱਗੇ ਤਾਂ ਮਾੜੇ ਪੁਰਸ਼ਾਂ ਦੇ ਘਰੋਂ ਸੀਧਾਂ ਮੰਗਣ ਤੇ ਇਹ ਜਨਮ ਮਿਲਿਆ ਹੈ, ਜੇ ਨੀਚ ਜਾਤੀ ਮਾਂ ਦੇ ਥਣਾਂ ਦਾ ਦੁੱਧ ਪੀ ਲਿਆ ਤਾਂ ਖ਼ਬਰੇ ਕਿੰਨੇ ਜਨਮ ਧਾਰਨੇ ਪੈਣਗੇ। ਐਸਾ ਬਹੁਤ ਘਬਰਾਇਆ ਤੇ ਰੋਈ ਜਾਣ ਲੱਗਾ ਹੈ। ਭਾਵੇਂ ਬਾਲਕ ਹੈ ਪਰ ਆਤਮਾ ਉੱਚੀ ਹੈ, ਬ੍ਰਹਮਚਾਰੀ ਹੈ। ਇਸ ਨੂੰ ਗਿਆਨ ਨਹੀਂ ਕਿ ਪੁਰਸ਼ ਜਨਮ ਕਰਕੇ ਮਾੜਾ ਚੰਗਾ ਨਹੀਂ ਹੁੰਦਾ, ਸਗੋਂ ਕਰਮ ਕਰਕੇ ਮਾੜਾ ਚੰਗਾ ਹੈ। ਅਸੀਂ ਇਸ ਦਾ ਭਰਮ ਦੂਰ ਕਰਨ ਵਾਸਤੇ ਆਏ ਸਾਂ। ਹੁਣ ਇਹ ਦੁੱਧ ਪੀ ਕੇ ਤਕੜਾ ਹੋਵੇਗਾ, ਰਾਮ ਨਾਮ ਦਾ ਭਜਨ ਕਰੇਗਾ ਤੇ ਹੁਣ ਵੀ ਭਜਨ ਕਰ ਰਿਹਾ ਹੈ। ਇਹ ਹੈ ਉਸਦੇ ਪੂਰਬਲੇ ਜਨਮ ਦੀ katha. ਚੇਲਾ ਆਖਦਾ ਹੈ, ਧੰਨ ਹੋ ਗੁਰੂ ਜੀ, ਤੁਸਾਂ ਦੀ ਗਤੀ ਤੁਸੀਂ ਹੀ ਜਾਣਦੇ ਹੋ। ਅਸੀਂ ਤਾਂ ਭੁੱਲਣਹਾਰ ਜਿਉਣੇ ਹਾਂ, ਮਾਇਆ ਅਸਾਂ ਨੂੰ ਠੱਗਦੀ ਰਹਿੰਦੀ ਹੈ, ਕਈ ਘਰ ਠੱਗੇ ਜਾਂਦੇ ਹਨ। ਆਪ ਦੀ ਕਿਰਪਾ ਦ੍ਰਿਸ਼ਟੀ ਰਹਿਣੀ ਚਾਹੀਦੀ ਹੈ। ਆਪ ਦਾ ਸਿਰ ਤੇ ਹੱਥ ਹੋਏ ਤਾਂ ਜੀਵ ਦੀ ਕਲਿਆਣ ਹੋ ਸਕਦੀ ਹੈ। ਇਸ ਤੋਂ ਅੱਗੇ ਸਵਾਮੀ ਰਾਮਾਨੰਦ ਜੀ ਨੇ ਆਪਣੇ ਚੇਲਿਆਂ ਨੂੰ ਸਮਝਾਇਆ ਕਿ ਸਾਧੂ ਨੂੰ ਕਦੀ ਇੱਕ ਘਰੋਂ ਭੋਜਨ ਨਹੀਂ ਛਕਣਾ ਚਾਹੀਦਾ, ਜੇ ਛਕੇ ਵੀ ਤਾਂ ਗਰੀਬ ਮਿਹਨਤੀ ਦੀ ਸੁੱਕੀ ਮਿੱਸੀ ਰੋਟੀ ਛਕ ਲਵੇ। ਮਾਇਆ ਧਾਰੀਆਂ ਦਾ ਧਨ ਮਿਹਨਤ ਦਾ ਨਹੀਂ ਹੁੰਦਾ, ਉਹ ਠੱਗੀਆਂ ਦਾ ਹੁੰਦਾ ਹੈ। ਕਈਆਂ ਦੇ ਲਹੂ ਪੀਤੇ ਹੁੰਦੇ ਨੇ। ਰਾਤ ਦਿਨੇ ਮਾੜੇ ਕਰਮ ਕਰਨ ਤੇ ਮਾਇਆ ਜੁੜਦੀ ਹੈ। ਇਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ। ਉਹ ਰਾਮ ਜੀ ਨੂੰ ਵੀ ਧੋਖਾ ਦਿੰਦੇ ਹਨ। ਰਵਿਦਾਸ ਜੀ ਬਾਲਕ ਉਮਰ ਤੋਂ ਟੱਪ ਕੇ ਕਿਸ਼ੋਰ ਉਮਰ ਵਿੱਚ ਪੁੱਜੇ ਤੇ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਤਾਂ ਲੱਗੇ, ਪਰ ਓਪਰਾ ਓਪਰਾ ਤੇ ਉਪਰਾਮ ਰਹਿਣ ਲੱਗੇ। ਉਹਨਾਂ ਦੇ ਉਪਰਾਮ ਰਹਿਣ ਕਰਕੇ ਘਰ ਦੇ ਬੜੇ ਤੰਗ ਹੋਏ, ਪਰ ਕੁਝ ਆਖਣ ਦਾ ਹੌਸਲਾ ਵੀ ਨਾ ਕਰੇ, ਕਿਉਂਕਿ ਉਹਨਾਂ ਦੇ ਚਿਹਰੇ ਦਾ ਪ੍ਰਭਾਵ ਹੀ ਕੁਝ ਐਸਾ ਸੀ। ਦੂਸਰਾ, ਉਹ ਸੰਤਾਂ ਸਾਧੂਆਂ ਕੋਲ ਜਾਂਦੇ, ਰਾਮਾਨੰਦ ਜੀ ਦੇ ਡੇਰੇ ਜਾ ਬੈਠੇ ਰਹਿੰਦੇ, ਰਾਮ ਨਾਮ ਦਾ ਸਿਮਰਨ ਕਰਦੇ ਰਹਿੰਦੇ। ਉਹਨਾਂ ਦੇ ਐਸਾ ਕਰਨ ਨਾਲ ਘਰ ਦੇ ਖਿਆਲ ਕਰਨ ਲੱਗ ਪਏ ਕਿ ਕਿਤੇ ਰਵਿਦਾਸ ਘਰ ਛੱਡ ਕੇ ਹੀ ਨਾ ਨੱਠ ਜਾਏ। ਉਹਨਾਂ ਨੇ ਰਵਿਦਾਸ ਜੀ ਦਾ ਵਿਆਹ ਕਰ ਦਿੱਤਾ। ਘਰ ਵਿੱਚ ਪਤਨੀ ਆਉਣ ਤੇ ਵੀ ਭਗਤ ਜੀ ਕੁਝ ਕਾਹਲੇ ਨਾ ਪਏ, ਉਹ ਆਪਣੀ ਚਾਲੇ ਚੱਲੇ ਜਾਣ ਲੱਗੇ।
ਪਤਨੀ ਕੁਝ ਭਲੇ ਘਰ ਦੀ ਨੇਕ ਸੀ। ਉਹ ਉਹਨਾਂ ਦਾ ਸਤਿਕਾਰ ਕਰਦੀ, ਹੁਕਮ ਮੰਨਦੀ ਤੇ ਕਿਰਤ ਕਰੀ ਜਾਂਦੀ। ਇਸ ਤਰ੍ਹਾਂ ਦਿਨ ਬੀਤਦੇ ਰਹਿਣ ਲੱਗੇ। ਭਗਤ ਜੀ ਤੜਕੇ ਉੱਠ ਕੇ ਇਸ਼ਨਾਨ ਕਰਕੇ ਪ੍ਰਭੂ ਦਾ ਧਿਆਨ ਧਰਦੇ ਤੇ ਚਤੇ ਪਹਿਰ ਪ੍ਰਭੂ ਨੂੰ ਨਾ ਵਿਸਾਰਦੇ। ਬਸ ਨਾਮ ਦਾ ਸਿਮਰਨ ਕਰੀ ਜਾਂਦੇ। ਘਰ ਦੇ ਕੰਮ ਪਿੱਛੇ ਪੈਂਦੇ ਜਾਂਦੇ। ਪਰ ਲੋਕ ਦੇਖਣ ਤੇ ਸੁਣਨ ਵਾਲੇ ਆਖਦੇ, ਭਗਤ ਹਨ, ਪੂਰਬਲੇ ਜਨਮ ਵਿੱਚ ਚੰਗਾ ਕਰਮ ਕਰਦੇ ਰਹੇ ਜੋ ਪ੍ਰਭੂ ਨਾਲ ਪਿਆਰ ਪੈ ਗਿਆ ਹੈ। ਸੱਚ ਬੋਲਣਾ ਤੇ ਦਾਨ ਕਰਨ ਦਾ ਸੁਭਾਅ ਵੱਡੇ ਲੋਕਾਂ ਵਰਗਾ ਬਣ ਗਿਆ। ਜੇ ਕੋਈ ਜੋੜਾ ਮੰਗਦਾ ਤੇ ਆਖਦਾ ਕਿ ਪੈਸੇ ਨਹੀਂ ਹਨ, ਤਾਂ ਉਸਨੂੰ ਜੋੜਾ ਮੁਫਤ ਭੇਟਾ ਕਰ ਦਿੰਦੇ। ਪਰ ਅਗਿਆਨੀ ਪੁਰਸ਼ ਰਵਿਦਾਸ ਜੀ ਦੇ ਮਾਂ-ਬਾਪ ਅੰਦਰਲੇ ਭੇਦ ਨੂੰ ਨਾ ਜਾਣਦੇ। ਉਹ ਖਿਆਲ ਕਰਦੇ ਕਿ ਰਵਿਦਾਸ ਜੀ ਲਾਪਰਵਾਹ ਤੇ ਕਿਰਤ ਕਮਾਈ ਕਰਨ ਵਾਲੇ ਨਹੀਂ ਹਨ। ਉਹ ਦੁਨਿਆਵੀ ਦ੍ਰਿਸ਼ਟੀ ਨਾਲ ਤੱਕਦੇ ਸਨ। ਉਹਨਾਂ ਦਾ ਤੱਕਣਾ ਉਹਨਾਂ ਵਾਸਤੇ ਲਾਹੇਵੰਦ ਨਹੀਂ ਸੀ। ਐਸਾ ਕਰਦੇ ਹੋਏ ਇੱਕ ਦਿਨ ਗਰਮ ਹੋ ਪਏ ਤੇ ਆਖਿਆ, ਰਵਿਦਾਸ, ਆਪਣਾ ਘਰ ਅੱਡ ਕਰ, ਅੱਡ ਚੁੱਲ੍ਹਾ ਬਣਾ ਕੇ ਅੱਡ ਹੀ ਕਿਰਤ ਕਰ। ਆਪਣੀ ਕਿਰਤ ਭਾਵੇਂ ਸਾਰੀ ਉਜਾੜ ਦੇ, ਭਾਵੇਂ ਰੱਖ, ਪਰ ਸਾਨੂੰ ਦੁਖੀ ਨਾ ਕਰ। ਅਸੀਂ ਤਾਂ ਇਹ ਨਹੀਂ ਸਹਿ ਸਕਦੇ ਕਿ ਸਭ ਕੁਝ ਦਾਨ ਹੀ ਕਰੀ ਜਾਵੇਂ। ਆਪਣੀ ਵਹੁਟੀ ਨੂੰ ਲੈ ਕੇ ਵੱਖਰੀ ਝੁੱਗੀ ਪਾ ਲੈ। ਇਹ ਸੁਣ ਕੇ ਭਗਤ ਰਵਿਦਾਸ ਜੀ ਨੇ ਕੋਈ ਗੁੱਸਾ ਗਿਲਾ ਨਹੀਂ ਕੀਤਾ। ਉਹਨਾਂ ਨੇ ਬੜੀ ਧੀਰਜ ਨਾਲ ਉੱਤਰ ਦਿੱਤਾ, ਹੇ ਪਿਤਾ ਜੀ, ਜੇਕਰ ਆਪ ਦੀ ਐਸੀ ਇੱਛਾ ਹੈ ਤਾਂ ਐਸਾ ਹੀ ਕਰੋ। ਰਾਮ ਆਪੇ ਹੀ ਕੰਮ ਕਰਦਾ ਹੈ, ਜਿਵੇਂ ਰਾਮ ਜੀ ਦੀ ਇੱਛਾ ਹੋਏਗੀ ਕੰਮ ਹੁੰਦੇ ਰਹਿਣਗੇ। ਭਾਵੇਂ ਰਾਹ 'ਤੇ ਬਿਠਾ ਦਿਓ ਜਾਂ ਘਰ ਵਿੱਚ ਥਾਂ ਦੇ ਦਿਓ। ਕੀ ਪਤਾ ਕਿਸ ਪੂਰਬਲੇ ਜਨਮ ਦੇ ਕਾਰਨ ਮੁੜ ਜਨਮ ਲੈ ਲਿਆ ਹੈ ਤੇ ਆਪ ਦਾ ਪੁੱਤਰ ਅਖਵਾਇਆ ਹੈ। ਅੱਜ ਤੋਂ ਹੀ ਵੱਖ ਹੋ ਜਾਂਦੇ ਹਾਂ, ਕਰਕੇ ਖਾਣੀ ਹੈ। ਉਸੇ ਦਿਨ ਰਵਿਦਾਸ ਜੀ ਨੇ ਲੱਕੜਾਂ ਵੱਢ ਕੇ ਲਿਆਂਦੀਆਂ, ਸਰਕੜਾਂ ਤੇ ਕਾਨੇ ਲਿਆਂਦੇ ਅਤੇ ਸ਼ਾਹੀ ਰਾਹ ਉੱਤੇ ਆਪਣੀ ਛੰਨ ਪਾ ਲਈ। ਉਸਦੀ ਪਤਨੀ ਬੜੀ ਹਿੰਮਤ ਵਾਲੀ ਸੀ। ਉਸਨੇ ਦਬਾ-ਦਬਾ ਸਿਰਕੀਆਂ ਬੰਨ੍ਹੀਆਂ ਤੇ ਮਿੱਟੀ ਘੱਟਾ ਪਾ ਕੇ ਲਿੰਬ ਪੋਚ ਕੇ ਸੁੰਦਰ ਕੁਟੀਆ ਬਣਾ ਲਈ। ਇੱਕ ਪਾਸੇ ਥੜਾ ਬਣਾ ਕੇ ਰਵਿਦਾਸ ਜੀ ਨੂੰ ਅੱਡਾ ਲਾ ਦਿੱਤਾ, ਦੂਸਰੇ ਪਾਸੇ ਖੁੱਲ੍ਹਾ ਥੜਾ ਬਣਾਇਆ ਜਿਸ ਉੱਤੇ ਆਏ ਗਏ ਬੈਠ ਜਾਂਦੇ।
ਆਪ ਉਸ ਦੇਵੀ ਨੇ ਅੰਦਰ ਹੀ ਇੱਕ ਪਾਸੇ ਆਪਣਾ ਅੱਡਾ ਬਣਾ ਲਿਆ ਤੇ ਜੁੱਤੀਆਂ ਤਿਆਰ ਕਰਕੇ ਆਏ ਗਏ ਗਾਹਕਾਂ ਦੀਆਂ ਜੁੱਤੀਆਂ ਗੰਢ ਕੇ ਉਹ ਵੱਖਰਾ ਹੀ ਗੁਜ਼ਾਰਾ ਕਰਨ ਲੱਗੇ।